ਹੈਲੋ ਜੀ, ਹਾਂਜੀ, ਮੇਰੀ ਉਸ ਦਿਨ ਦੀ ਛੋਟੀ ਜਿਹੀ ਵੀਡੀਓ ਰਹਿ ਗਈ ਸੀ ਵਿੱਚ ਜੋੜਨ 'ਚ, ਸੋ ਮੈਂ ਇਸ ਕਰਕੇ ਤੁਹਾਡੇ ਅੱਗੇ ਸ਼ੇਅਰ ਕਰਨ ਲੱਗੀ ਹਾਂ। ਅਤੇ ਆਪਾਂ ਜਾਂਦੇ ਸੀ ਮਤਲਬ ਕਿ ਬਾਬਾ ਜੀ ਦੇ ਦਰਸ਼ਨ ਕਰਨ, ਅਤੇ ਰਸਤੇ ਦੇ ਵਿੱਚ ਫਿਰ ਕੌਫੀ ਦਾ ਲੰਗਰ ਸੀ, ਫਿਰ ਬਾਬਾ ਜੀ ਕਹਿੰਦੇ ਪੀ ਕੇ ਜਾਇਓ। ਅਤੇ ਬਾਕੀ ਇੱਥੇ ਨਾ ਆਪਾਂ ਤਾਂ ਖਲੋਤੇ ਹਾਂ ਕਿਉਂਕਿ ਇੱਥੇ ਸੇਵਾ ਚੱਲਣ ਦੀ ਸੜਕ ਦੀ, ਅਤੇ ਇੱਥੇ ਬਾਬਿਆਂ ਨੇ ਖੁਦ ਸੜਕ ਬਣਵਾਉਣੀ ਆ, ਜੋ ਕਿ 300 ਕਰੋੜ ਮਤਲਬ ਕਿ ਲੱਗਣਾ ਹੈ ਸੇਵਾ, ਅਤੇ ਜੋ ਕਿ ਪਤਾ ਨਹੀਂ ਸਰਕਾਰ ਨੇ ਕਿਹਾ ਵੀ ਨਹੀਂ, ਮਤਲਬ ਕਿ ਸ਼ਾਇਦ ਉਹ ਸੜਕ ਨਹੀਂ ਬਣਾਉਣੀ, ਅਤੇ ਬਾਬਿਆਂ ਨੇ ਖੁਦ ਸੇਵਾ ਚੁੱਕੀ ਆ। ਅਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਸੀ ਉਹ ਵੀਡੀਓ 'ਚ, ਕਿਉਂਕਿ ਤੁਸੀਂ ਜ਼ਰੂਰ ਉੱਥੇ ਜਾਇਓ ਅਤੇ ਸੇਵਾ ਜ਼ਰੂਰ ਪਾਇਓ। ਅਤੇ ਹਾਂਜੀ, ਫਿਰ ਆਪਾਂ ਆ ਗਏ ਸੀ ਬਾਬਾ ਜੀ ਦੇ ਦਰਸ਼ਨ ਕਰਨ। ਬਾਬਾ ਗੁਰਦਿੱਤਾ ਜੀ ਦੇ ਦਰਸ਼ਨ ਕਰ ਲਓ ਤੁਸੀਂ ਸਾਰੇ ਜਾਣੇ, ਜੋ ਵਰ ਮੰਗੋਗੇ ਤੁਹਾਨੂੰ ਉਹੀ ਮਿਲੂਗਾ। ਅਤੇ ਬਾਕੀ ਆਪਾਂ ਫਿਰ ਬਸ ਛੋਟੀ ਜਿਹੀ ਵੀਡੀਓ, ਮੈਂ ਤੁਹਾਨੂੰ ਕਿਹਾ ਵੀ ਛੋਟੀ ਜਿਹੀ ਕਲਿੱਪ ਰਹਿ ਗਈ ਸੀ, ਜੋ ਕਿ ਤੁਹਾਨੂੰ ਦਰਸ਼ਨ ਵੀ ਕਰਵਾਏ ਆ, ਥੋੜ੍ਹਾ ਮੈਂ ਤੁਹਾਨੂੰ ਦੱਸਿਆ ਵੀ ਆ, ਮਤਲਬ ਕਿ ਬਾਬਿਆਂ ਦੇ ਜਿਹੜੇ ਉਸ ਸਾਈਡ 'ਤੇ ਜਾਇਓ ਤੁਸੀਂ, ਜ਼ਰੂਰ ਸੇਵਾ ਪਾਇਓ। ਅਤੇ ਬਾਕੀ ਆਪਾਂ ਆਉਣ ਲੱਗ ਗਏ ਸੀ, ਘਰ ਆ ਗਏ ਸੀ ਵਾਪਸੀ। ਅਤੇ ਮੇਰਾ ਛੋਟਾ ਜਿਹਾ ਵਲੋਗ, ਜੋ ਕਿ ਮੇਰੀ ਛੋਟੀ ਜਿਹੀ ਵੀਡੀਓ ਰਹਿ ਗਈ ਸੀ, ਫਿਰ ਆਪਾਂ ਆ ਗਏ ਘਰ। ਫਿਰ ਆਪਾਂ ਅਗਲੇ ਦਿਨ ਇਹ ਗੋਲ ਗੱਪੇ ਖਾਧੇ ਸੀ ਆਪਾਂ। ਅਤੇ ਫਿਰ ਉਸ ਤੋਂ ਬਾਅਦ ਆਪਾਂ ਅਗਲੇ ਦਿਨ ਆਂਟੀ ਨਹੀਂ ਸੀ ਆਏ, ਫਿਰ ਮੈਂ ਸਫਾਈ ਕਰਨ ਲੱਗ ਗਈ ਸੀ। ਅਤੇ ਬਾਕੀ ਮੇਰੀ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਅਤੇ ਫਿਰ ਮੈਂ ਫਟਾਫਟ ਸਫਾਈਆਂ ਕਰਨ ਲੱਗ ਗਈ ਸੀ।